ਇਸ ਵੀਡੀਓ ਦੇ ਵਿੱਚ ਅੱਜ ਆਪਾਂ ਗੱਲ ਕਰਾਂਗੇ 5 ਇਦਾਂ ਦੀਆਂ ਚੀਜ਼ਾਂ ਜਿਨ੍ਹਾਂ ਨੂੰ ਫੋਲੋ ਕਰਕੇ ਤੁਸੀਂ Nifty ਦੇ ਵਿੱਚ, ਬੈਂਕ Nifty ਦੇ ਵਿੱਚ ਜਾਂ ਫਿਰ ਸਟਾਕਸ ਦੇ ਵਿੱਚ ਬਹੁਤ ਵਧੀਆ ਪ੍ਰੋਫਿਟਸ ਕਰ ਸਕਦੇ ਜੋ, ਬਹੁਤ ਵਧੀਆ ਪ੍ਰੋਫਿਟਸ ਕਰ ਸਕਦੇ ਜੋ। ਤੁਹਾਡੇ ਪ੍ਰੋਫਿਟਸ ਵੱਡੇ ਹੋਣਗੇ, ਤੁਹਾਡੇ ਸਟਾਪ ਲਾਸ ਬਹੁਤ ਛੋਟੇ ਹੋਣਗੇ ਤੇ ਤੁਹਾਡੇ ਪ੍ਰੋਫਿਟ ਜ਼ਿਆਦਾ ਹੋਣਗੇ, ਸਟਾਪ ਲਾਸ ਬਹੁਤ ਘੱਟ ਹੋਣਗੇ। ਜੇ 5 ਚੀਜ਼ਾਂ ਨੂੰ ਤੁਸੀਂ ਸਮਝ ਲਿਆ ਤੇ ਇਹਨਾਂ ਨੂੰ ਫੋਲੋ ਕਰਨਾ ਸਟਾਰਟ ਕਰਤਾ, ਇੰਟਰਾਡੇ ਕਰ ਲਓ ਭਾਵੇਂ ਤੇ ਭਾਵੇਂ ਆਪਸ਼ਨ ਕਰ ਲਓ, ਦੋਨਾਂ ਵਾਸਤੇ 5 ਚੀਜ਼ਾਂ ਅਪਲਾਈ ਹੁੰਦੀਆਂ ਨੇ। ਸੋ ਸਭ ਤੋਂ ਪਹਿਲੀ ਚੀਜ਼, ਇਹਨੂੰ ਸਮਝਣ ਤੋਂ ਪਹਿਲਾਂ ਤੁਹਾਨੂੰ ਇੱਕ ਰਿਕੁਐਸਟ ਕਰੂੰਗਾ ਕਿ ਵੀਡੀਓ ਨੂੰ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਪੂਰਾ ਦੇਖਿਓ, ਕਿਉਂਕਿ ਛੋਟਾ ਵੀਡੀਓ ਹੋਊਗਾ, ਜ਼ਿਆਦਾ ਲੰਬਾ ਵੀਡੀਓ ਨਹੀਂ ਹੋਊਗਾ, ਪਰ ਜਾਣਕਾਰੀ ਜਿਹੜੀ ਹੈ ਇਹ ਬਹੁਤ ਵੈਲਿਊ ਵਾਲੀ ਜਾਣਕਾਰੀ। ਜੇ ਤੁਸੀਂ ਇਹਨੂੰ ਲੈ ਕੇ ਤੇ ਆਪਣੀ ਲਾਈਫ ਦੇ ਵਿੱਚ, ਆਪਣੀ ਟ੍ਰੇਡਿੰਗ ਕਰੀਅਰ ਦੇ ਵਿੱਚ ਇੰਪਲੀਮੈਂਟ ਕਰੋਗੇ, ਸੋ ਫਾਇਦੇ ਬਹੁਤ ਜ਼ਿਆਦਾ ਹੋਣਗੇ। ਸੋ ਸਭ ਤੋਂ ਪਹਿਲੀ ਚੀਜ਼, ਇੱਕ ਦਿਨ ਦੇ ਵਿੱਚ ਦੋ ਟ੍ਰੈਂਡ ਹੁੰਦੇ ਆ। ਇੱਕ ਦਿਨ ਦੇ ਵਿੱਚ 15 ਮਿੰਟ ਦੇ ਟਾਈਮ ਫਰੇਮ ਤੇ ਭਾਵੇਂ Nifty ਆ ਤੇ ਭਾਵੇਂ ਦੇਖੋ ਕੋਈ ਸਟਾਕਸ ਆ, ਭਾਵੇਂ ਬੈਂਕ Nifty ਆ, ਦੋ ਟ੍ਰੈਂਡ ਹੁੰਦੇ ਆ। ਹੁਣ ਤੁਹਾਡੇ ਸਾਹਮਣੇ ਲੇਟੈਸਟ ਐਗਜ਼ਾਮਪਲ ਆਹ ਦੇਖ ਲਓ, 15 ਮਿੰਟ ਦੇ ਟਾਈਮ ਫਰੇਮ ਤੇ ਪਹਿਲਾਂ ਅਪ ਟ੍ਰੈਂਡ ਸੀ, ਫਿਰ ਉਸ ਤੋਂ ਬਾਅਦ ਦੇਖੋ 15 ਮਿੰਟ ਦੇ ਟਾਈਮ ਫਰੇਮ ਤੇ ਡਾਊਨ ਟ੍ਰੈਂਡ ਹੋ ਗਿਆ। ਸੋ ਇਹ ਜਿਹੜੀ ਚੀਜ਼ ਹੈ ਇਹ ਜ਼ਿਆਦਾਤਰ ਹੁੰਦੀ ਆ। ਜੇ ਤੁਸੀਂ 30 ਦਿਨਾਂ ਦਾ ਡੇਟਾ ਕੱਢੋਗੇ, 30 ਦਿਨਾਂ ਦੇ ਵਿੱਚ 20 ਦਿਨ, 22 ਦਿਨ ਇਹ ਜਿਹੜੀ ਚੀਜ਼ ਤੁਹਾਨੂੰ ਨਜ਼ਰ ਆਊਗੀ। ਜਿਹੜੇ ਮਤਲਬ ਕਿ 8-9 ਦਿਨ ਆ, ਉਹਨਾਂ ਦੇ ਵਿੱਚ ਕਿਸੇ ਦਿਨ 'ਚ ਸਾਈਡਵੇਜ਼ ਮਾਰਕੀਟ, ਕਿਸੇ ਦਿਨ ਦੇ ਵਿੱਚ ਪੂਰੇ ਦਿਨ ਅਪ ਟ੍ਰੈਂਡ ਤੇ ਕਿਸੇ ਦਿਨ ਦੇ ਵਿੱਚ ਪੂਰੇ ਦਿਨ ਡਾਊਨ ਟ੍ਰੈਂਡ ਨਜ਼ਰ ਆਊਗਾ। ਪਰ ਜ਼ਿਆਦਾਤਰ ਜਿਹੜੀ ਚੀਜ਼ ਹੋਣ ਡਈ ਆਪਾਂ ਉਹਨੂੰ ਫੋਲੋ ਕਰਨਾ ਹੁੰਦਾ ਟ੍ਰੇਡਿੰਗ ਦੇ ਵਿੱਚ, ਜਿਹੜੀ ਜ਼ਿਆਦਾ ਹੋਣ ਡਈ ਹੈ। ਸੋ ਜ਼ਿਆਦਾ ਇਹ ਚੀਜ਼ ਹੁੰਦੀ ਹੈ ਕਿ ਇੱਕ ਦਿਨ ਦੇ ਵਿੱਚ ਦੋ ਟ੍ਰੈਂਡ ਹੁੰਦੇ। ਜੇ ਪਹਿਲਾਂ ਅਪ ਟ੍ਰੈਂਡ ਹੀ, ਫਿਰ ਉਸ ਤੋਂ ਬਾਅਦ ਆ ਡਾਊਨ ਟ੍ਰੈਂਡ ਹੁੰਦਾ ਹੈ, ਤੇ ਜੇ ਦੇਖੋ ਪਹਿਲਾਂ ਡਾਊਨ ਟ੍ਰੈਂਡ ਹੀ ਤੇ ਫਿਰ ਉਸ ਤੋਂ ਬਾਅਦ ਆ ਅਪ ਟ੍ਰੈਂਡ ਹੁੰਦਾ ਹੈ। ਸੋ ਇੰਟਰਾਡੇ ਦੇ ਵਿੱਚ 15 ਮਿੰਟ ਦੇ ਟਾਈਮ ਫਰੇਮ ਤੇ ਸਟਾਕਸ ਦੇ ਵਿੱਚ ਤੁਸੀਂ ਇੰਟਰਾਡੇ ਕਰਨੀ ਹੈ ਜਾਂ ਫਿਰ ਤੁਸੀਂ Nifty, ਬੈਂਕ Nifty ਦੇ ਵਿੱਚ ਆਪਸ਼ਨ ਕਰਨੀ ਹੈ, ਇਹ ਜਿਹੜੀ ਚੀਜ਼ ਨੂੰ ਹਮੇਸ਼ਾ ਧਿਆਨ ਦੇ ਵਿੱਚ ਰੱਖਣਾ ਕਿ ਇੱਕ ਦਿਨ ਦੇ ਵਿੱਚ ਦੋ ਟ੍ਰੈਂਡ ਹੁੰਦੇ ਨੇ। ਸਟਾਕਸ ਦੇ ਵਿੱਚ ਵੀ ਇਸ ਤਰ੍ਹਾਂ ਹੀ ਹੁੰਦਾ ਹੈ ਤੇ Nifty, ਬੈਂਕ Nifty ਦੇ ਵਿੱਚ ਵੀ ਇਸ ਤਰ੍ਹਾਂ ਹੀ ਹੁੰਦਾ। ਹੁਣ ਦੇਖ ਲਓ ਇੱਥੇ ਤੁਹਾਡੇ ਸਾਹਮਣੇ ਹੀਰੋ ਮੋਟੋ ਕਾਰਪ ਹੈ, ਸੇਮ ਇਹਦੇ ਵਿੱਚ ਵੀ ਉਹੀ ਚੀਜ਼, ਪਹਿਲਾਂ ਦੇਖੋ ਅਪ ਟ੍ਰੈਂਡ ਹੀ ਤੇ ਫਿਰ ਉਸ ਤੋਂ ਬਾਅਦ ਡਾਊਨ ਟ੍ਰੈਂਡ ਹੀ। ਸੋ ਇਹ ਚੀਜ਼ ਜ਼ਿਆਦਾ ਹੁੰਦੀ ਹੈ, ਇਸ ਕਰਕੇ ਜਿਹੜੀ ਚੀਜ਼ ਜ਼ਿਆਦਾ ਹੁੰਦੀ ਹੈ ਨਾ, ਉਸ ਤੇ ਆਪਾਂ ਜ਼ਿਆਦਾ ਫੋਕਸ ਕਰਨਾ ਟ੍ਰੇਡਿੰਗ ਦੇ ਵਿੱਚ। ਉਸ ਤੋਂ ਬਾਅਦ ਆ ਦੂਜੀ ਚੀਜ਼ ਆ ਜਾਂਦੀ ਹੈ ਕਿ ਜਿਹੜਾ ਸਪੋਰਟ ਆ ਤੇ ਰੈਜ਼ਿਸਟੈਂਸ ਆ, ਉਹਦੇ ਕੋਲੋਂ ਟ੍ਰੈਂਡ ਚੇਂਜ ਹੋਣ ਦੇ ਜਿਹੜੇ ਚਾਂਸ ਉਹ ਜ਼ਿਆਦਾ ਹੈ ਤੇ ਉਹਦੇ ਜਿਹੜੇ ਬ੍ਰੇਕ ਆਊਟ ਹੋਣ ਦੇ ਜਿਹੜੇ ਚਾਂਸ ਉਹ ਘੱਟ ਆ, ਬ੍ਰੇਕ ਆਊਟ ਹੋਣ ਦੇ ਚਾਂਸ ਉਹਦੇ ਘੱਟ ਆ। ਸੋ ਹੁਣ ਦੇਖੋ ਇੱਥੇ ਆ ਸਪੋਰਟ ਹੀ, ਸਪੋਰਟ ਦੇ ਕੋਲ ਮਾਰਕੀਟ ਆਈ ਤੇ ਫਿਰ ਉਸ ਤੋਂ ਬਾਅਦ ਉੱਤੇ ਜਾਣਾ ਸ਼ੁਰੂ ਕਰਤਾ, ਇਹਨੂੰ ਬ੍ਰੇਕ ਕਰਕੇ ਥੱਲੇ ਨਹੀਂ ਆਈ। ਤੇ ਉਸੇ ਤਰ੍ਹਾਂ ਦੇਖੋ ਆ ਰੈਜ਼ਿਸਟੈਂਸ ਸੀ, ਇੱਥੋਂ ਪਹਿਲਾਂ ਦੇਖੋ ਮਾਰਕੀਟ ਨੇ ਡਿੱਗਣਾ ਸ਼ੁਰੂ ਕੀਤਾ ਸੀ ਤੇ ਫਿਰ ਦੇਖੋ ਇਹਦੇ ਕੋਲ ਜਦੋਂ ਐਮ ਪੈਟਰਨ ਬਣਾਇਆ ਤੇ ਫਿਰ ਇੱਥੋਂ ਡਿੱਗ ਪਈ। ਸੋ ਸਪੋਰਟ ਦੇ ਕੋਲੋਂ ਮਾਰਕੀਟ ਦੇ ਉੱਤੇ ਜਾਣ ਦੇ ਚਾਂਸ ਜਿਹੜੇ ਜ਼ਿਆਦਾ ਹੈ ਤੇ ਸਪੋਰਟ ਨੂੰ ਬ੍ਰੇਕ ਕਰਨ ਦੇ ਜਿਹੜੇ ਚਾਂਸ ਉਹ ਬਹੁਤ ਘੱਟ ਆ। ਰੈਜ਼ਿਸਟੈਂਸ ਦੇ ਕੋਲੋਂ ਮਾਰਕੀਟ ਦੇ ਉੱਤੇ ਜਾਣ ਦੇ ਜਿਹੜੇ ਚਾਂਸ ਉਹ ਘੱਟ ਆ ਤੇ ਰੈਜ਼ਿਸਟੈਂਸ ਦੇ ਕੋਲ ਕੋਈ ਪੈਟਰਨ ਬਣਾ ਕੇ ਥੱਲੇ ਆਉਣ ਦੇ ਜਿਹੜੇ ਚਾਂਸ ਉਹ ਜ਼ਿਆਦਾ ਹੈ। ਸੋ ਸਪੋਰਟ ਤੇ ਰੈਜ਼ਿਸਟੈਂਸ ਦੇ ਕੋਲੋਂ ਰਿਵਰਸਲ ਆ, ਵਾਸਤੇ ਪਲੇ ਕਰਿਆ ਕਰੋ, ਟ੍ਰੈਂਡ ਚੇਂਜ ਵਾਸਤੇ ਪਲੇ ਕਰਿਆ ਕਰੋ ਜ਼ਿਆਦਾ, ਤੇ ਬ੍ਰੇਕ ਆਊਟ ਬ੍ਰੇਕ ਡਾਊਨ ਵਾਸਤੇ ਪਲੇ ਘੱਟ ਕਰੋ, ਕਿਉਂਕਿ ਉਹਦੇ ਚਾਂਸ ਘੱਟ ਆ। ਹੁਣ ਆਪਾਂ ਆ ਜਾਂਦੇ ਹਾਂ ਤੀਜੇ ਪੁਆਇੰਟ ਤੇ। ਤੀਜਾ ਪੁਆਇੰਟ ਕੀ ਆ ਕਿ ਜੇ ਤੁਸੀਂ ਕੈਂਡਲ ਸਟਿਕ ਪੈਟਰਨ ਦਾ ਸਭ ਤੋਂ ਵਧੀਆ ਯੂਜ਼ ਕਰਨਾ, ਟ੍ਰੈਂਡ ਦੇ ਨਾਲ ਕਰੋ। ਕੈਂਡਲ ਸਟਿਕ ਪੈਟਰਨ ਕੀ ਹੈ? ਜਿਵੇਂ hammer, shooting star, inverted hammer, hanging man. ਸੋ ਇਹ ਜਿਹੜੇ ਪੈਟਰਨ, ਇਹਨਾਂ ਨੂੰ ਆਪਾਂ ਕਹਿੰਦੇ ਆ ਕੈਂਡਲ ਸਟਿਕ ਪੈਟਰਨ। ਸੋ ਇਹਨਾਂ ਦਾ ਜੇ ਬੈਸਟ ਯੂਜ਼ ਤੁਸੀਂ ਕਰਨਾ ਹੈ, ਸੋ ਫਿਰ ਤੁਸੀਂ ਟ੍ਰੈਂਡ ਦੇ ਨਾਲ ਕਰਨਾ। ਟ੍ਰੈਂਡ ਦੇ ਨਾਲ ਕਿਵੇਂ ਕਰਨਾ? ਜਿਵੇਂ ਦੇਖੋ ਇੱਥੇ ਦੇਖੋ ਡਾਊਨ ਟ੍ਰੈਂਡ ਹੀ, ਸ਼ੂਟਿੰਗ ਸਟਾਰ ਬਣਿਆ 15 ਮਿੰਟ ਦਾ, ਤੇ ਫਿਰ ਉਸ ਤੋਂ ਬਾਅਦ ਤੁਸੀਂ ਦੇਖੋ ਫਾਲ ਆਇਆ। ਉਸੇ ਤਰ੍ਹਾਂ ਜੇ ਆਪਾਂ ਗੱਲ ਕਰੀਏ ਅਪ ਟ੍ਰੈਂਡ ਦੀ, ਸੋ ਇੱਥੇ ਦੇਖੋ ਅਪ ਟ੍ਰੈਂਡ ਹੀ, ਹੈਮਰ ਬਣਿਆ, ਤੇ ਫਿਰ ਉਸ ਤੋਂ ਬਾਅਦ ਤੁਸੀਂ ਦੇਖੋ ਉੱਤੇ ਵਾਲੀ ਸਾਈਡ ਨੂੰ ਕਿੱਡਾ ਤਗੜਾ ਮੂਵ ਆਇਆ। ਸੋ ਕੈਂਡਲ ਸਟਿਕ ਪੈਟਰਨ ਨੂੰ ਹਮੇਸ਼ਾ ਟ੍ਰੈਂਡ ਦੇ ਨਾਲ ਯੂਜ਼ ਕਰੋ। ਜੇ ਅਪ ਟ੍ਰੈਂਡ ਆ ਤੇ ਅਪ ਟ੍ਰੈਂਡ ਵਾਲੇ ਪੈਟਰਨ ਹੋ ਗਏ, ਜਿਵੇਂ ਹੈਮਰ ਹੋ ਗਿਆ, ਇਨਵਰਟਡ ਹੈਮਰ ਹੋ ਗਿਆ, ਤੇ ਜੇ ਡਾਊਨ ਟ੍ਰੈਂਡ ਆ ਫਿਰ ਸ਼ੂਟਿੰਗ ਸਟਾਰ ਹੋ ਗਿਆ, ਹੈਂਗਿੰਗ ਮੈਨ ਹੋ ਗਿਆ। ਸੋ ਕੈਂਡਲ ਸਟਿਕ ਪੈਟਰਨ ਨੂੰ ਹਮੇਸ਼ਾ ਟ੍ਰੈਂਡ ਦੇ ਨਾਲ ਇਸਤੇਮਾਲ ਕਰਨਾ ਹੈ। ਨੰਬਰ 4, ਬੈਸਟ ਟਾਈਮ ਟ੍ਰੇਡ ਕਰਨ ਦੇ ਲਈ ਜਿਹੜਾ ਬੈਸਟ ਟਾਈਮ ਆ, ਸਵੇਰ ਦੇ 9:15 ਤੋਂ ਲੈ ਕੇ 11 ਵਜੇ ਤੱਕ। ਸੋ ਇਹ ਜਿਹੜਾ ਟਾਈਮ ਆ ਇਹ ਬੈਸਟ ਆ। ਤੇ ਉਸ ਤੋਂ ਬਾਅਦ ਆ ਜਿਹੜਾ ਦੁਪਹਿਰ ਵਾਲਾ ਟਾਈਮ ਹੈ 1 ਵਜੇ ਤੋਂ ਲੈ ਕੇ 3 ਵਜੇ ਤੱਕ, ਇਹ 2 ਘੰਟੇ ਲਾਸਟ ਵਾਲੇ ਬੈਸਟ ਆ। ਜਿਹੜਾ ਵਿਚਕਾਰਲਾ ਟਾਈਮ ਆ 11 ਵਜੇ ਤੋਂ ਲੈ ਕੇ 1 ਵਜੇ ਦੇ ਵਿਚਕਾਰ, ਇਸ ਟਾਈਮ ਦੇ ਵਿੱਚ ਮਾਰਕੀਟ ਸਾਈਡਵੇਜ਼ ਹੁੰਦੀ ਹੈ। ਪਹਿਲੇ ਟਾਈਮ ਦੇ ਵਿੱਚ 9:15 ਤੋਂ ਲੈ ਕੇ 11 ਵਜੇ ਦੇ ਵਿਚਕਾਰ ਮਾਰਕੀਟ ਟ੍ਰੈਂਡੀ ਹੁੰਦੀ ਹੈ, ਤੇ ਜਿਹੜਾ ਲਾਸਟ ਵਾਲਾ ਟਾਈਮ ਹੈ ਇਹਦੇ ਵਿੱਚ ਵੀ ਮਾਰਕੀਟ ਟ੍ਰੈਂਡੀ ਹੁੰਦੀ ਹੈ। ਜੇ ਤੁਸੀਂ ਛੋਟੇ ਸਟਾਪ ਲਾਸ ਤੇ ਵੱਡੇ ਪ੍ਰੋਫਿਟ ਕਰਨਾ ਚਾਹੁੰਦੇ ਜੋ, ਸੋ ਪਹਿਲੇ ਟਾਈਮ ਦੇ ਵਿੱਚ ਟ੍ਰੇਡ ਕਰੋ ਜਾਂ ਫਿਰ ਲਾਸਟ ਵਾਲੇ ਟਾਈਮ ਦੇ ਵਿੱਚ ਟ੍ਰੇਡ ਕਰੋ, ਵਿਚਕਾਰ ਵਾਲੇ ਟਾਈਮ ਦੇ ਵਿੱਚ ਕਦੇ ਟ੍ਰੇਡ ਨਾ ਕਰੋ। ਤੇ ਪੰਜਵਾਂ ਵੀ ਇੱਕ ਰੈਂਡਮ ਸਟਾਕ ਫੜ ਲਓ ਤੇ ਇੱਕ ਬੰਨੇ ਤੁਹਾਡੀ Nifty ਹੋ ਗਈ। ਸਟਾਕ ਦੇ ਵਿੱਚ ਵੀ ਇਹ ਚੀਜ਼ ਹੁੰਦੀ ਆ ਤੇ Nifty ਦੇ ਵਿੱਚ ਵੀ ਇਹ ਚੀਜ਼ ਹੁੰਦੀ ਆ ਕਿ ਪੂਰੇ ਹਫਤੇ ਦੇ ਵਿੱਚ ਇੱਕ ਦਿਨ ਇਸ ਤਰ੍ਹਾਂ ਦਾ ਹੁੰਦਾ ਆ ਜਿਹਦੇ ਵਿੱਚ ਬਹੁਤ ਵੱਡਾ ਮੂਵ ਆਉਂਦਾ, ਜਾਂ ਤਾਂ ਉੱਤੇ ਦਾ ਜਾਂ ਫਿਰ ਥੱਲੇ ਦਾ, Nifty ਦੇ ਵਿੱਚ ਵੀ ਤੇ ਸਟਾਕਸ ਦੇ ਵਿੱਚ ਵੀ ਇਹ ਚੀਜ਼ ਹੁੰਦੀ ਆ। ਸੋ ਇਸ ਚੀਜ਼ ਦੇ ਉੱਤੇ ਵੀ ਹਮੇਸ਼ਾ ਧਿਆਨ ਰੱਖੋ ਕਿ ਇੱਕ ਹੀ ਤਰ੍ਹਾਂ ਦੀ ਟ੍ਰੇਡ ਹਰ ਇੱਕ ਹਫਤੇ ਤੁਹਾਨੂੰ ਮਿਲਦੀ ਆ ਜਿਹਦੇ ਵਿੱਚ ਛੋਟੇ ਸਟਾਪ ਲਾਸ ਤੇ ਬਹੁਤ ਵੱਡਾ ਪ੍ਰੋਫਿਟ ਮਿਲਦਾ ਹੈ। ਸੋ ਜੇ ਤੁਸੀਂ ਫੋਕਸ ਰੱਖੋਗੇ ਕੇਵਲ ਇੱਕ ਇੰਡੈਕਸ ਤੇ, ਜਿਵੇਂ Nifty ਹੈ, ਕੇਵਲ Nifty ਦੇ ਵਿੱਚ ਟ੍ਰੇਡ ਕਰੋਗੇ, ਫਿਰ ਉਸ ਚੀਜ਼ ਨੂੰ ਤੁਸੀਂ ਫੜ ਸਕਦੇ ਜੋ। ਉਸੇ ਤਰ੍ਹਾਂ ਜੇ ਸਟਾਕਸ ਦੇ ਵਿੱਚ ਉਹ ਚੀਜ਼ ਤੁਸੀਂ ਫੜਨਾ ਚਾਹੁੰਦੇ ਜੋ, ਫਿਰ ਤੁਸੀਂ ਇੱਕ ਸਟਾਕ ਤੇ ਫੋਕਸ ਕਰੋ, ਕੇਵਲ ਇੱਕ ਸਟਾਕ ਤੇ, ਫਿਰ ਉਹ ਚੀਜ਼ ਤੁਸੀਂ ਫੜ ਸਕਦੇ ਜੋ। ਸੋ ਇਹ ਸੀ ਆਪਣਾ ਇਸ ਵੀਡੀਓ ਦੇ ਵਿੱਚ ਪੰਜ ਉਹ ਚੀਜ਼ਾਂ ਜਿਨ੍ਹਾਂ ਨੂੰ ਫੋਲੋ ਕਰਕੇ ਤੁਸੀਂ ਆਪਣੇ ਪ੍ਰੋਫਿਟਸ ਵੱਡੇ ਕਰ ਸਕਦੇ ਜੋ, ਸਟਾਪ ਲਾਸ ਬਹੁਤ ਛੋਟੇ ਕਰ ਸਕਦੇ ਜੋ, ਪ੍ਰੋਫਿਟਸ ਤੁਹਾਡੇ ਜ਼ਿਆਦਾ ਹੋਣਗੇ ਤੇ ਲਾਸ ਤੁਹਾਡੇ ਬਹੁਤ ਘੱਟ ਹੋਣਗੇ। ਸੋ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ।